ਘਰ ਦੇ ਵਿੱਚ ਮੁੰਡੇ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਪਰਿਵਾਰਿਕ ਮੈਂਬਰ ਇਸ ਗੱਲ ਨੂੰ ਲੈ ਕੇ ਖੁਸ਼ ਸਨ ਕਿ ਉਹ ਪੁੱਤ ਜਿਹੜਾ ਇੱਕ ਵਾਰੀ ਵਿਦੇਸ਼ ਜਾਣ ਤੋਂ ਬਾਅਦ ਹੁਣ ਤੱਕ ਵਾਪਸ ਨਹੀਂ ਪਰਤਿਆ ਉਹ ਆਪਣੇ ਵਿਆਹ ਦੇ ਲਈ ਵਾਪਸ ਆ ਰਿਹਾ ਹੈ 7 ਸਾਲ ਤੋਂ ਵਿਦੇਸ਼ ਦੇ ਵਿੱਚ ਰਹਿੰਦਾ ਮੁੰਡਾ ਹੁਣ ਜਦੋਂ ਉਸਨੇ ਵਾਪਸ ਪਰਤਣਾ ਸੀ ਤਾਂ ਉਸਦੇ ਵਿਆਹ ਦਾ ਚਾਹ ਕੁਝ ਹੋਰ ਹੀ ਹੋਣਾ ਸੀ ਪਰ ਨਹੀਂ ਪਤਾ ਸੀ ਕਿ ਉਹ ਮੁੰਡਾ ਜਿਉਂਦਾ ਵਾਪਸ ਨਹੀਂ ਆਵੇਗਾ ਇੱਕ ਪੜੀ ਹੀ ਦਰਦਨਾਕ ਘਟਨਾ ਵਾਪਰੀ ਹੈ ਜਿੱਤੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਇਹ ਮੁੰਡਾ ਇਟਲੀ ਦੇ ਵਿੱਚ ਰਹਿ ਰਿਹਾ ਸੀ ਬੀਤੇ 7 ਸਾਲ ਤੋਂ ਉੱਥੇ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਗਿਆ ਹੋਇਆ ਸੀ ਪਰ ਹੁਣ ਜਦੋਂ ਉਸਦੇ ਵਾਪਸ ਮੁੜਨ ਦਾ ਟਾਈਮ ਸੀ ਤਾਂ ਉਸਦੇ ਨਾਲ ਮੰਦਭਾਗੀ ਘਟਨਾ ਵਾਪਰ ਗਈ ਬੀਤੇ 7 ਸਾਲ ਤੋਂ ਪਰਿਵਾਰਿਕ ਮੈਂਬਰ ਇਸ ਇੰਤਜ਼ਾਰ ਤੇ ਵਿੱਚ ਸਨ ਕਿ ਹੁਣ ਉਹਨਾਂ ਦਾ ਪੁੱਤ ਆਵੇਗਾ ਅਤੇ ਹੋਏ ਇੰਨੇ ਸਾਲਾਂ ਬਾਅਦ ਉਸ ਨੂੰ ਹੱਥ ਲਾ ਕੇ ਚੂਹ ਕੇ ਅਤੇ ਜੱਫੀ ਪਾ ਕੇ ਦੇਖਣਗੇ ਬਰਨਾਲਾ ਜ਼ਿਲ੍ਹੇ ਦੇ ਇੱਕ ਨੌਜਵਾਨ ਦੀ ਇਕਲੀ ਦੇ ਵਿੱਚ ਦਰਦਨਾਕ ਤਰੀਕੇ ਨਾਲ ਜਾਨ ਗਈ ਹੈ ਦੱਸ ਦੇ ਕਿ ਮ੍ਰਿਤਕ ਨੌਜਵਾਨ ਦੀ ਪਛਾਣ ਮਹਿਲਖੁਰਦ ਦੇ 37 ਸਾਲਾ ਸਵਰਨ ਸਿੰਘ ਤੇ ਰੂਪ ਦੇਵ ਜੋ ਕੀਤੀ ਗਈ ਉਸ ਵਾਰ ਉਸਨੇ ਜਦੋਂ ਪਿੰਡ ਆਣਾ ਸੀ ਤਾਂ ਪਰਿਵਾਰਕ ਮੈਂਬਰਾਂ ਨੇ ਵਿਆਹ ਦੀ ਤਿਆਰੀ ਕੀਤੀ ਹੋਈ ਸੀ ਪਰ ਉਹ ਇਸ ਤੋਂ ਪਹਿਲਾਂ ਹੀ ਮੰਦਭਾਗੀ ਘਟਨਾ ਦਾ ਸ਼ਿਕਾਰ ਹੋ ਗਿਆ ਪਰਿਵਾਰਿਕ ਮੈਂਬਰਾਂ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ ਉੱਥੇ ਹੀ ਉਹਨਾਂ ਦੱਸਿਆ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ ਸਰਕਾਰ ਉਹਨਾਂ ਦੀ ਮਦਦ ਕਰੇ ਤਾਂ ਜੋ ਉਸ ਦੀ ਮ੍ਰਿਤਕ ਦੇ ਪੰਜਾਬੀਆਂ ਦੀ ਜਾਵੇ ਦੱਸਦੀ ਹੈ ਕਿ ਸਵਰਨ ਸਿੰਘ ਆਪਣੇ ਘਰ ਦੇ ਵਿੱਚ ਹੀ ਮੌਜੂਦ ਸੀ ਰੋਟੀ ਖਾਣ ਦੇ ਲਈ ਆਟਾ ਗੁੰਨ ਰਿਹਾ ਸੀ ਅਤੇ ਉਸੇ ਸਮੇਂ ਉਸ ਨੂੰ ਅਟੈਕ ਆਉਂਦਾ ਹੈ ਅਤੇ ਉਹ ਦੁਨੀਆ ਤੋਂ ਚਲ ਬਸਦਾ ਹੈ ਬੀਤੇ 7 ਸਾਲ ਤੋਂ ਇਟਲੀ ਦੇ ਵਿੱਚ ਰਹਿ ਰਹੇ ਸਵਰਨ ਸਿੰਘ ਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਘਰ ਵਾਪਸੀ ਦੀ ਤਿਆਰੀ ਕਰ ਰਿਹਾ ਹੋਵੇਗਾ ਤਾਂ ਉਸੇ ਸਮੇਂ ਹੀ ਇਹ ਘਟਨਾ ਵਾਪਰ ਜਾਣੀ ਹੈ ਪਰਿਵਾਰਿਕ ਮੈਂਬਰ ਵੀ ਇਹ ਸੋਚ ਕੇ ਕਾਫੀ ਦੁੱਖ ਦੇ ਵਿੱਚ ਨੇ ਕਿ ਆਖਿਰਕਾਰ ਉਹਨਾਂ ਦੇ ਨਾਲ ਹੀ ਇੰਜ ਕਿਉਂ ਵਾਪਰ ਗਿਆ ਮਾੜੀ ਘਟਨਾ ਦੀ ਜਾਣਕਾਰੀ ਸਵਰਨ ਸਿੰਘ ਦੇ ਨਾਲ ਰਹਿਣ ਵਾਲੇ ਦੋਸਤਾਂ ਦੇ ਵੱਲੋਂ ਪਰਿਵਾਰ ਨੂੰ ਦਿੱਤੀ ਗਈ ਕਿ ਉਸ ਦੇ ਨਾਲ ਇਹ ਸਭ ਕੁਝ ਹੋ ਗਿਆ ਜਿਸ ਤੋਂ ਬਾਅਦ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੈ ਦੇਖੋ ਜੀ ਕੱਲ ਮਿਤੀ 7 3 2024 ਨੂੰ ਸਾਰਾ ਪਰਿਵਾਰ ਰੁਟੀਨ ਦੀ ਤਰ੍ਹਾਂ ਸੀ। ਖਾਣਾ ਪਾਣੀ ਖਾ ਕੇ ਸਾਰਾ ਪਰਿਵਾਰ ਸੁੱਤਾ ਕੋਈ ਗੱਲਬਾਤ ਨਹੀਂ ਸੀ। ਰਾਤ ਤਕਰੀਬਨ ਕੋਈ 1:30 ਵਜੇ ਦੇ ਕਰੀਬ ਬਾਹਰੋਂ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ ਦੱਸਿਆ। ਜੋ ਕਿ ਕੰਮ ਤੋਂ ਇਹ ਪਹਿਲਾਂ ਆ ਗਿਆ ਸੀ। ਉਹ ਬਾ ਚਾਇਆ ਅਗੇ ਦੇਖਿਆ ਤਾਂ ਕੰਮ ਤੋਂ ਆਗੇ ਰੁਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗੇ ਸੀ ਜਿਸ ਦਾ ਕਿ ਸਬੂਤ ਆ ਉਹਦੇ ਹੱਥ ਆਟੇ ਨਾਲ ਲਿਬੜੇ ਹੋਏ ਸੀ ਉਹ ਬੰਦੇ ਨੇ ਦਿੱਖੇ ਵੀ ਇਹਨੂੰ ਅਟੈਕ ਹੋ ਗਿਆ ਸਾਨੂੰ ਦੱਸਿਆ ਵੀ ਅਸੀਂ ਇਹਨੂੰ ਲਜਾ ਰਹੇ ਹਾਂ ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਾਰ ਨਹੀਂ થઈ ਗਿਆ ਨਹੀਂ ਜੀ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਸ ਜਿਵੇਂ ਮਾਹੌਲ ਹੁੰਦਾ ਗਮਗੀਨ ਹੋ ਗਿਆ ਤੇ ਬਾਕੀ ਲਗਭਗ ਕਾਫੀ ਟਾਈਮ ਤੋਂ ਇਹ ਬਜਾਰਾ ਰੋਜੀ ਰੋਟੀ ਕਮਾਉਣ ਦੀ ਖਾਤਰ ਵਿਦੇਸ਼ ਗਿਆ ਹੋਇਆ ਸੀ ਵਿਦੇਸ਼ਾਂ ਦੇ ਵਿੱਚ ਕੋ ਸਮਾਂ ਲੱਗ ਜਾਂਦਾ ਆਪਣੇ ਕੰਮ ਨੂੰ ਇੱਧਰ ਉੱਧਰ ਦੇਖਦੇ ਸੈਟਿੰਗ ਕਰਦੇ ਕੋਈ ਜਦੋਂ ਤਾਂ ਗਿਆ 7 ਸਾਲ ਦੇ ਲਗਭਗ ਹੈ ਜਿਹੜਾ ਬਚਿਆ ਜਾਂਦਾ ਜੀ ਐ ਵਿੱਚ ਦੀ ਕੋਈ ਇੰਡੀਆ ਆਇਆ ਸੀ ਵਾਪਸ ਨਾ ਜੀ ਬਿਲਕੁਲ ਨਹੀਂ ਆਇਆ ਅਸੀਂ ਕਹਿੰਦੇ ਸੀ ਕਹਿੰਦਾ ਰਹਿੰਦਾ ਸੀ ਮੈਂ ਆਉਂਗਾ ਮੈਨੂੰ ਕੋਈ ਕਾਗਜ਼ ਪੱਤਰ ਤਿਆਰ ਹੋ ਰਹੇ ਨੇ ਹੋਲੈਂਡ ਦੇ ਮੈਂ ਆਉਂਗਾ ਆਜੂਗਾ ਮੈਂ ਕੋਈ ਨਹੀਂ ਆਪੇ ਦੱਸੂਗਾ ਇਹ ਨਹੀਂ ਪਤਾ ਮੈਂ ਤੁਹਾਨੂੰ ਨਾ ਹੀ ਦੱਸਾਂ ਮੈਂ ਉਹਦੀ ਪਤਾ ਲੱਗੇ ਘਰੇ ਆ ਜਾ ਹੁਣ ਕੋਈ ਮੰਗ ਕਰਦੇ ਹੋ ਕਿ ਜਿਹੜੇ ਨੌਜਵਾਨ ਨੂੰ ਇੱਧਰ ਲੈਣ ਦੇ ਦੇਖੋ ਜੀ ਪ੍ਰਸ਼ਾਸਨ ਤੋਂ ਕੋਸ਼ਿਸ਼ ਤਾਂ ਕਰਦੇ ਵੀ ਪ੍ਰਸ਼ਾਸਨ ਦਾ ਬਣਦਾ ਵੀ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ ਸਿਹਰ ਜੀ ਸਾਡੇ ਚਾਚਾ ਜੀ ਸੀਗੇ ਸਵਾਰਨ ਸਿੰਘ ਇਹ ਤਕਰੀਬਨ 7 ਸਾਲ ਪਹਿਲਾਂ ਇਡਲੀ ਦੇ ਪਿੱਛੇ ਗਏ ਸੀ ਉੱਥੇ ਆਪ ਦਾ ਬੜੀ ਇਹਨਾਂ ਦਾ ਕੰਮਕਾਰ ਚੱਲਦਾ ਸੀਗਾ ਤੇ ਰਾਤੀ ਸਾਨੂੰ ਤਕਰੀਬਨ 1.5 ਵਜੇ ਫੋਨ ਆਇਆ ਉੱਥੋਂ ਅਚਾਨਕ ਹੀ ਵੀ ਉੱਥੇ ਇਹਨਾਂ ਨੂੰ ਅਟੈਕ ਹੋ ਗਿਆ ਆਪ ਵੀ ਇਹ ਕਿ ਚੰਦੇ ਰਚਾ ਆਪਾਂ ਆਟਾ ਗੁੰਨ ਰਏ ਸੀਗੇ ਤੇ ਆਟਾ ਗੁੰਦੇ ਗੁੰਦੇ ਹੀ ਬਸ ਪਿੱਛੇ ਝੜ ਗਏ ਫਿਰ ਉੱਥੇ ਕੋਈ ਨਾਮ ਇਹਦਾ ਰੂਮ ਮੇਟ ਸੀ ਜਾਂ ਰੂਮ ਵਾਲੇ ਮੁੰਡੇ ਨੇ ਸਾਡੇ ਫੁੱਫੜ ਜੀ ਨੇ ਮੇਵਾ ਸਿੰਘ ਉਹਨਾਂ ਨੂੰ ਫੋਨ ਕਰਿਆ ਫੇਰੇ ਮੈਨਾਂ ਨੇ ਸਾਨੂੰ ਵੀ ਦੱਸਿਆ ਰਾਤ ਨੂੰ ਅਸੀਂ ਤਕਰੀਬਨ ਸਾਨੂੰ 2 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਹੈ ਮੇਰੇ ਮਨੋ ਅਟੈਕ ਆ ਗਿਆ ਹੈ ਫੇਰ ਚਲੋ ਉੱਥੇ ਹੁਣ ਆਪਣੇ ਹੋਰ ਰਿਲੇਟਡ ਵਾਲੇ ਹੈਗੇ ਨੇ ਇਹ ਹੁਣੇ ਦੁਬਾਰਾ ਆਪਾਂ ਦੇਖਦੇ ਨਹੀਂ ਵੀ ਅੱਡੇ ਤੱਕ ਕੀ ਪ੍ਰੋਸੈਸ ਹੈਗਾ ਨਾ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਪਰਿਵਾਰ ਦੇ ਵਿੱਚ ਦੋ ਭਰਾ ਨੇ ਜੀ ਦੋ ਭੈਣਾਂ ਸੀ ਪੈਣਾ ਦੋਨੇ ਬਈਆਂ ਨੇ ਡੈਡੀ ਦੀ ਵੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਦੀ ਵੀ ਡੈਥ ਹੋ ਗਈ ਸੀ ਕਿੰਨੀ ਉਮਰ ਹੈ ਜਿਹੜੀ ਨੌਜਵਾਨ ਦੀ ਰਹੀ ਹੈ ਉਮਰ ਇਹਨਾਂ ਦੀ ਹੈਗੀ ਜੀ 37-38 ਸਾਲ ਲਗ ਤਕਰੀਬਨ ਅਲੇ ਹੁਣ ਆਉਣਾ ਸੀ ਇਹਨੇ ਮੂਰੇ ਬੈਕਗ੍ਰਾਉਂਡ ਆਉਣਾ ਸੀਗਾ ਕੋਈ ਸੀ ਗੱਲਬਾਤ ਵੀ ਮੂਰਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋ ਚਾਰ ਮਹੀਨਾ ਤੱਕ ਆਉਣਾ ਸੀ ਇੱਥੇ ਨੇ ਪਿੰਡ ਪਰ ਆ ਕੁਝ ਹੋਰ ਹੀ ਪੜਾਵਾ ਵਰਤ ਜੀ ਕੀ ਕੋਈ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਅਪੀਲ ਦਾ ਸੀ ਬਸ ਇੱਧਰ ਲਿਆਉਂਦੇ ਸਾਡੇ ਉੱਤੇ ਰਸਤੇ ਆ ਰਿਹਾ ਕਿ ਨਹੀਂ ਜੀ ਅਸੀਂ ਬਾਕੀ ਸਰਕਾਰ ਤੋਂ ਵੀ ਮੰਗ ਕਰਦੇ ਨੇ ਜਿਹੜਾ ਸਾਡਾ ਇਹ ਨੌਜਵਾਨ ਮੁੰਡਾ ਉਧਰ ਡੈਥ ਹੋਈ ਯਾਰੀ ਵੀ ਉਹਨੂੰ ਲਿਆਉਣ ਦੇ ਵਿੱਚ ਸਾਾਨੂੰ ਡੈੱਡ ਬਾਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ bác sĩ hết kỳ này